ਲੈ ਕੇ ਜਾ, ਆ ਜਾ। ਬੱਲੇ ਓ ਮੇਰੇ ਸ਼ੇਰੋ, ਆਏ ਹਾਏ, ਲੱਤਾਂ ਪੂਰੀਆਂ ਖੁੱਭ ਰਹੀਆਂ ਤੇ ਮੁੰਡੇ ਫਿਰ ਵੀ ਬੋਟ ਪੈਰ ਲੱਗਣੀ ਨਹੀਂ ਲੱਗੇ ਹੁੰਦੇ ਹੋਈ। ਓਏ ਹੋਏ, ਹੈਂ, ਮਿੱਟੀ ਤੇ ਵਾਕਈ ਇੱਥੋਂ ਬੰਨ੍ਹ ਟੁੱਟਿਆ, ਦਰਿਆ ਜਿਹੜਾ ਬੰਨ੍ਹ ਟੁੱਟ ਕੇ ਤੇ ਇਹ ਜਿਹੜਾ ਪਾਣੀ ਇੱਧਰ ਨੂੰ ਆ ਰਿਹਾ ਤੇ ਹੁਣ ਮਿੱਟੀ ਤੇ ਮੁੰਡਿਆਂ ਵਿਚਾਰਿਆਂ ਦੇ ਟੀਮ ਮੈਂਬਰ ਜਿਹੜੇ, ਬੋਟ ਚੱਲ ਨਹੀਂ ਰਹੀ, ਮਿੱਟੀ ਪੂਰੀ ਭਰੀ ਹੋਈ ਆ ਤੇ ਖੁੱਭ ਰਹੇ। ਤੇ ਬਾਕੀ ਉਹ ਜਿਹੜੇ ਹੈਗੇ ਡੇਰੇ, ਇੱਥੇ ਜਾ ਕੇ ਰਾਸ਼ਨ ਦੇਣ ਜਾਣਾ। ਉੱਥੇ ਵਿਚਾਰੇ ਇੱਥੇ ਦਰਿਆ ਪਾਰ ਕਰਕੇ ਕੋਈ ਨਹੀਂ ਉੱਧਰ ਪਹੁੰਚ ਰਿਹਾ, ਪਰੇ ਵੀ ਉੱਧਰੋਂ ਪਾਣੀ ਆ। ਗੱਭੇ ਦਰਿਆ ਦੇ ਇਹ ਡੇਰੇ ਆ ਜਿੱਥੇ ਇਹ ਰਿਹਾਇਸ਼ ਇਹਨਾਂ ਦੀ ਹੈਗੀ ਆ, ਪਰ ਉੱਥੇ ਬੰਦੇ ਆ, ਹਾਲਾਤ ਕੋਈ ਸਹੀ ਨਹੀਂ ਹੈਗੇ ਤੇ ਉਹਨਾਂ ਤੱਕ ਹੁਣ ਪਹੁੰਚਿਆ ਜਾ ਰਿਹਾ ਆ। ਨਾਲ ਰਾਸ਼ਨ, ਨਾਲ ਪਸ਼ੂ ਆ ਉਹਨਾਂ ਕੋਲ, ਫੀਡ ਵੀ ਦਿੱਤੀ ਜਾ ਰਹੀ ਹੈ। ਉੱਥੇ ਹੁਣ ਜਾਵਾਂਗੇ। ਹਾਂਜੀ, ਇਦਾਂ ਨੁਕਸਾਨ ਹੋਇਆ ਆ। ਕੰਧ ਪਾਣੀ ਦੇ ਨਾਲ ਸਾਰੀ ਪਾਣੀ ਨਾਲ ਡਿੱਗ ਪਈ ਕੰਧ। ਹੁਣ ਰਾਸ਼ਨ ਤੂੜੀ ਵੀ ਖਰਾਬ ਹੋ ਗਈ ਆ ਬਾਪੂ ਦੀ। ਤੇ ਇਦਾਂ ਕਿਤੇ ਕੋਈ ਕਰੋ ਜਿਹੜਾ ਕਰਨੇ ਵਾਲਾ ਕੋਈ ਆਓ, ਜਿਹੜਾ ਇਹਨਾਂ ਦੀ ਕੰਧ ਕੱਢਦਾ ਹੈ, ਕੁਛ ਇਹਨਾਂ ਨੂੰ ਟੀਨਾਂ ਦਾ ਕਰਦਾ ਹੈ। ਆਪਾਂ ਰਾਸ਼ਨ ਦੁਆਲੇ ਨਾ ਹੋਈਏ, ਇਦਾਂ ਬਾਹਾਂ ਫੜੀਏ। ਜਿੱਥੇ ਜਿੱਥੇ ਨੁਕਸਾਨ ਹੋਇਆ ਉਹਨਾਂ ਸਰਵੇ ਕਰਾ ਕੇ ਉੱਥੇ ਆਪਾਂ ਇਹੋ ਜਿਹਾ ਕੰਧ ਕਢਾਈਏ, ਕੋਈ ਇਹਨਾਂ ਨੂੰ ਟੀਨਾਂ ਸੈੱਟ ਕਰਕੇ ਦਈਏ, ਜਿੱਥੇ ਮੁੜ ਕੇ ਦੁਬਾਰਾ ਆਪਣੇ ਪਸ਼ੂ ਡੰਗੇ ਲਈ ਤੂੜੀ ਬਕਾਇਦਾ ਰੱਖ ਸਕਦੇ। ਬਾਪੂ, ਕਿਹੜਾ ਪਿੰਡ ਆ ਇਹ?
ਇਹ ਰੋੜਾਂ ਵਾਲੀ ਬਸਤੀ ਵੱਜਦੀ ਜੀ, ਬਰਨਾਲੇ ਪਿੰਡ ਦੇ ਵਿੱਚੋਂ ਹੈ।
ਅੱਛਾ, ਰੋੜਾਂ ਵਾਲੀ ਬਸਤੀ ਵੱਜਦੀ।
ਹਾਂਜੀ, ਬਰਨਾਲੇ ਪਿੰਡ ਚੋਂ।
ਤੇ ਇਹ ਜਦੋਂ ਪਾਣੀ ਆਇਆ ਉਦੋਂ ਡਿੱਗ ਪਈ ਹੈ ਨਾ ਜੀ?
ਆ ਪਾਣੀ ਦੀ ਜੋ ਲੰਬਾ 8-10 ਦਿਨ ਖੜੇ, ਫਿਰ ਪਾਣੀ ਜਿੱਦਣ ਜ਼ਿਆਦਾ ਵੱਜਾ ਉਦੋਂ ਡਿੱਗ ਪਈਆਂ।
ਓਏ ਹੋਏ। ਤੇ ਆਹ ਘਰ ਆ ਨਾਲ ਲਾਗੇ ਦਰਿਆ ਆ। ਹੁਣ ਅਸੀਂ ਇੱਥੇ ਬੋਟਾਂ ਰਾਹੀਂ ਪਹੁੰਚੇ ਆ। ਇੱਥੇ ਬਹੁਤ ਔਖਾ ਪਹੁੰਚਣਾ, ਇੱਥੇ ਦਰਿਆ ਬਿਲਕੁਲ ਲੱਗ ਗਿਆ। ਤੇ ਬਾਪੂ ਜੀ ਪਹੁੰਚੇ ਨਹੀਂ, ਕੱਲ੍ਹ ਦੀਆਂ ਬੋਟਾਂ ਆਪਣੀਆਂ ਹੀ ਪਹੁੰਚੀਆਂ ਹਨ ਜੀ।
ਕੱਲ੍ਹ ਦੇ ਤੁਸੀਂ ਆਣ ਲੱਗੇ ਨੇ।
ਹਾਂਜੀ, ਤੇ ਚੋਕਰ ਆ ਰਹੀ ਆ ਤੇ ਨਾਲ ਨਾਲ ਰਾਸ਼ਨ ਬਕਾਇਦਾ ਸਾਰੀਆਂ ਚੀਜ਼ਾਂ ਲੈ ਕੇ ਸੰਸਥਾ ਆਪਣੀ ਪਹੁੰਚ ਰਹੀ ਹੈ, Baba Deep Singh Sewa Dal। 6 ਤਰੀਕ, ਤਕਰੀਬਨ 3 ਵਜੇ ਦਾ ਟਾਈਮ ਵੱਜ ਚੁੱਕਾ। ਸੰਸਥਾ ਵੱਲੋਂ ਸੇਵਾਵਾਂ ਜਿਹੜੀਆਂ ਉਹ ਜਾਰੀ ਆ। ਹੁਣ ਇੱਥੇ ਦਰਿਆ ਵਿੱਚੋਂ ਦੀ ਜਾ ਕੇ ਇੱਕ, ਦੋ, ਤਿੰਨ, ਪੰਜ ਛੇ ਘਰ ਆ ਜਿੱਥੇ ਹਜੇ ਤੱਕ ਵੀ ਕੋਈ ਨਹੀਂ ਉੱਥੇ ਵੀ ਪਹੁੰਚਾ, ਕਹਿੰਦੇ ਦੱਸਦੇ ਆ। ਆਹ ਦੇਖੋ ਦਰਿਆ ਜਿਹੜਾ ਕਿੱਦਾਂ ਛਾਲਾਂ ਮਾਰਦਾ ਦਰਿਆ, ਦੇਖੋ ਆਹ ਦਰਿਆ ਛਾਲਾਂ ਮਾਰਦਾ। ਇੱਥੋਂ ਹੁਣ ਜਾਵਾਂਗੇ। ਇਧਰੋਂ ਬੋਟਾਂ ਸਾਡੀਆਂ ਖੜੀਆਂ ਆ। Baba Deep Singh Sewa Dal ਸੰਸਥਾ ਚੱਲ ਰਹੀਆਂ ਸੇਵਾਵਾਂ। ਹੁਣ ਪੱਕੇ ਬੰਨ੍ਹ ਲਾ ਕੇ ਹੁਣ ਇਹਨਾਂ ਦੇ ਆਪਾਂ ਜਿਹੜਾ ਜ਼ਮੀਨ ਦਾ, ਬੰਨਾਂ ਦਾ ਜਾਂ ਕੁਝ ਵੀ ਦੇਖਿਆ ਜਾਊਗਾ।
ਅੱਛਾ, ਤੁਸੀਂ ਰਾਤ ਇੱਥੇ ਇਕੱਠੇ ਹੋਏ ਤੇ ਰਾਤ ਨੂੰ ਆਪੋ ਆਪਣੇ ਵੇਲੇ।
ਇੱਧਰ ਪਾਣੀ ਵਗਦਾ ਸੀ, ਉਹ ਘਰ ਸਾਡੇ ਪਾਣੀ ਵਗਦਾ ਸੀ।
ਅੱਛਾ, ਨੇੜੇ ਆਉਂਦੇ ਆ। ਸੰਦ ਸੁੰਦ ਵੀ ਸਾਰੇ ਘਰੇ ਡੱਕੇ? ਨਹੀਂ, ਨਹੀਂ, ਉੱਧਰ ਤਾਂ
ਉੱਧਰ ਹੀ ਬੱਧੇ ਪਰਲੇ ਬੰਨੇ ਵੀ ਸਾਡੇ। ਉਹ ਘਰੋਂ ਕੱਢ ਕੇ ਲਿਆਂਦੇ ਬਾਬਾ ਜੀ।
ਇੱਥੋਂ ਪਾਣੀ ਵਾਪਸ ਮੁੜ ਕੇ ਆਏ ਨੂੰ।
ਦੇਖੋ ਹਾਲ ਕਿੱਦਾਂ ਚਿੱਕੜ ਨਾਲ ਬੁਰੇ ਹਾਲ ਡੰਗਰਾਂ ਦੇ, ਦੇਖੋ ਕੀ ਹਾਲ ਬਣਿਆ ਹੋਇਆ। ਚਿੱਕੜੀ ਜਦੋਂ ਘਰਾਂ ਦੇ ਵਿੱਚੋਂ ਆਹ ਨਹੀਂ ਨਿਕਲਣੀ ਚਿੱਕੜੀ ਜਿਹੜੀ ਵੜ ਗਈ ਇਹ ਘਰਾਂ। ਹੁਣ ਪਾਣੀ ਨਿਕਲਣ ਤੋਂ ਬਾਅਦ ਜਿਹੜੀ ਇਹ ਘਰਾਂ ਦੀ ਮੁਸ਼ਕਲ ਆਉਣੀ ਆ ਚਿੱਕੜੀ ਨੇ, ਇਹ ਜਾਨ ਖਾਂਦੀਆਂ, ਵਿੱਚੋਂ ਬੰਦਾ ਨਿਕਲ ਵੀ ਨਹੀਂ ਸਕਦਾ ਇਹੋ ਜਿਹੀ ਚਿੱਕੜੀ ਤੋਂ। ਇੱਥੇ ਪਸ਼ੂ ਵਿਚਾਰੇ ਭੁੱਖੇ ਪਸ਼ੂ ਬੈਠੇ ਹੋਏ ਇੱਥੇ। ਇਹ ਵਿਚਾਰੇ ਕਿੱਥੇ ਚੋਕਰ ਪਹੁੰਚੀ ਨਹੀਂ ਹੁਣ। ਘਰ ਤੱਕ ਵੜ ਗਿਆ ਸੀ ਪਾਣੀ। ਓਏ ਹੋਏ। ਇੱਕ ਭਲਵਾਨ ਘਰ ਚ ਕਮਰੇ ਜਿਹੜਾ ਪਹੁੰਚ ਚੁੱਕੇ ਆ। ਅੱਜ ਰਾਸ਼ਨ ਵੀ ਲਾਹ ਦਿੱਤਾ ਗਿਆ ਤੇ ਆ ਵੀਰ ਲੈ ਕੇ ਜਾ ਰਿਹਾ, ਚੋਕਰ ਵੀ ਲਾਹ ਦਿੱਤੀ ਗਈ ਆ। ਬਿਲਕੁਲ ਦੋਨਾਂ ਦਰਿਆਵਾਂ ਦੇ ਗੱਭੇ ਇਹ ਘਰ ਆ। ਇੱਧਰ ਦਰਿਆ ਮੇਨ ਵਗ ਰਿਹਾ, ਇੱਥੋਂ ਦਰਿਆ ਫਿਰ ਬੰਨ੍ਹ ਤੋੜ ਕੇ ਇੱਧਰ ਦੀ ਵਗ ਰਿਹਾ ਨਾਲ, ਬੜੀ ਤੇਜ਼ ਵਗ ਰਿਹਾ ਇੱਧਰ ਦੀ। ਜਿਹੜਾ ਇੱਧਰ ਨੂੰ ਪਾਣੀ ਮਾਰ ਮਾਰੀ ਆ, ਉਹ ਇੱਧਰੋਂ ਬੰਨ੍ਹ ਟੁੱਟਾ ਆ ਤੇ ਇੱਥੋਂ ਪਾਣੀ ਨੇ ਮਾਰ ਮਾਰੀ। ਤੇ ਦੋਵਾਂ ਦਰਿਆਵਾਂ ਦੇ ਗੱਭੇ ਇਹ ਘਰ ਆ, ਚਾਰ ਘਰ ਆ। ਇਹਨਾਂ ਚਾਰਾਂ ਘਰਾਂ ਦੇ ਵਿੱਚ ਰਾਸ਼ਨ ਉਹ ਦੱਸਦੇ ਇੱਕ ਵਾਰੀ ਆਏ ਸੀ ਜ਼ਰੂਰ ਲੈਣ। ਅੱਛਾ ਜੀ। ਰੈਸਕਿਊ ਕਰਨ ਲਈ ਆਏ ਸੀ ਤੇ ਉਸ ਤੋਂ ਬਾਅਦ ਕੋਈ ਨਹੀਂ ਪਹੁੰਚਾ। ਤੇ ਅੱਜ ਸਮਾਨ Baba Deep Singh Sewa Dal ਜਥੇਬੰਦੀ ਨੂੰ ਪਤਾ ਲੱਗਾ ਸੀ, ਤਾਂ ਹੀ ਜਥੇਬੰਦੀ ਫਿਰ ਇੱਥੇ ਪਹੁੰਚੀ ਆ। ਤੇ ਇਹ ਸਭ ਤੁਹਾਡੀਆਂ ਵੀਰਾਂ ਦੀਆਂ ਅਰਦਾਸਾਂ ਦੇ ਨਾਲ ਹੀ ਆ ਜਿਹੜੇ ਇਹੋ ਜਿਹੇ ਕਾਰਜ ਹੋ ਰਹੇ ਆ। ਗੁਰੂ ਸਾਹਿਬ ਕਿਰਪਾ ਕਰਨ, ਸਾਰੀ ਟੀਮ ਮੇਰੀ ਨੂੰ ਇਦਾਂ ਹੀ ਚੜ੍ਹਦੀਆਂ ਕਲਾਂ 'ਚ ਸੇਵਾਵਾਂ ਕਰਦੀਆਂ ਰਹਿਣ। ਮੇਰੇ ਨਾਲ ਹਰਪ੍ਰੀਤ, ਸ਼ਰਨਵੀਰ, ਇੱਧਰ ਜਗਰੂਪ ਸਿੰਘ ਖਾਲਸਾ ਭਰਾ ਸਾਡਾ, ਬੁੱਟਰ ਸਾਹਿਬ ਨਾਲ।
ਉਹ ਵੀਰ ਵੇਖੋ, ਵੇਖ ਕੇ ਆਇਆ, ਉਹ ਉਧਰੋਂ ਘਰੋਂ ਉਹ ਮਗਰ।
ਹੈਗੇ ਉਹਨਾਂ ਨੂੰ ਕਿੱਦਾਂ
ਸਾਡੇ ਉੱਧਰ ਵੇਖੋ, ਉੱਧਰ ਅਜੇ ਪਾਣੀ ਚੱਲਣ ਡਿਆ, ਉੱਧਰੋਂ ਨਿਕਲ ਕੇ ਆਏ, ਇੱਧਰ ਬੈਠੇ ਆ।
ਨਹੀਂ, ਕਮਰੇ ਦੇ ਹਾਲ ਇੱਧਰ ਦੀ।
ਇੱਟਾਂ ਦੇ ਕੇ ਘਰ ਉੱਤੇ। ਹਾਂ। ਇੱਟਾਂ ਦੇ ਕੇ ਸਮਾਨ ਥੱਲੇ ਤਾਂ ਚੁੱਕਿਆ, ਬੈੱਡ ਚੁੱਕੇ।
ਆਹ ਦੇਖ।
ਸਤਲੁਜ ਦਰਿਆ ਜਿਹੜਾ ਵਗਣ ਡਿਆ।
ਆ ਦੇਖ ਤਾਂ ਇਹਨਾਂ ਜਿਹੜੇ ਘਰਾਂ ਦੇ ਵਿੱਚ ਹਾਲਾਤ ਜਿਹੜੇ ਇੰਨੇ ਮਾੜੇ ਹੋਣੇ ਆ ਤੇ ਵਿਚਾਰੇ, ਤੇ ਇਹ ਇਹਨਾਂ ਦੀ ਮਦਦ ਕਰਨੀ ਸਾਨੂੰ ਸਭ ਤੋਂ ਵੱਡੀ ਗੱਲ ਆ। ਇਹਨਾਂ ਭਰਾਵਾਂ ਦੀ ਅਸੀਂ ਬਾਂਹ ਫੜੀ, ਇਹਨਾਂ ਭਰਾਵਾਂ ਦੀ ਬਾਂਹ ਫੜੀ ਅਸੀਂ। ਨਾ ਬੇਫਜ਼ੂਲ ਰਾਸ਼ਨ ਲਿਆ ਲਿਆ ਬਾਹਰ ਸਿੱਟੀ ਜਾਂਦੇ ਆ, ਨਾ ਕੋਈ ਉੱਥੇ ਉਹਨਾਂ ਨੂੰ ਸਾਂਭਦਾ, ਨਾ ਕੋਈ ਹੋਰ। ਇਹਨਾਂ ਭਰਾਵਾਂ ਦੀ ਬਾਂਹ ਫੜੀਏ ਜਿਹੜੇ ਇੱਥੇ ਇਹਨਾਂ ਦਾ ਕੋਈ ਹੈ।
ਐਡੀ ਮੁਹਿੰਮ 'ਚ ਬੈਠੇ ਆ।
ਬੈਠੇ ਹੋਏ।
ਆਹ ਲਾਗੇ ਸਤਲੁਜ ਦਰਿਆ ਵਗਣ ਡਿਆ, ਵੇਖ ਲਓ, ਕੰਢੇ ਨਾਲ ਲੱਗਾ ਪਾਣੀ।